Market committee secretary, market committee secretary, market committee secretary, ਬੋਲੀ ਲਾਉਣ ਵਾਲੇ ਇੰਸਪੈਕਟਰ, ਬੋਲੀ ਲਾਉਣ ਵਾਲੇ ਇੰਸਪੈਕਟਰ, ਬੋਲੀ ਲਾਉਣ ਵਾਲੇ ਇੰਸਪੈਕਟਰ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਮਾਰਕੀਟ
ਘਟੀਆ ਪ੍ਰਸ਼ਾਸਨ, ਇੰਸਪੈਕਟਰ, ਇੰਸਪੈਕਟਰ, ਬੋਲੀ ਲਾਉਣ ਵਾਲੇ ਇੰਸਪੈਕਟਰ, ਬੋਲੀ ਲਾਉਣ ਵਾਲੇ ਇੰਸਪੈਕਟਰ, ਬੋਲੀ ਲਾਉਣ ਵਾਲੇ ਇੰਸਪੈਕਟਰ।
ਪਿਛਲੇ ਦਸ ਦਿਨਾਂ ਤੋਂ, ਤੇਰਾਂ ਤਰੀਕ ਤੋਂ ਮੈਂ ਕਣਕ ਦਾਣਾ ਮੰਡੀ ਗਿੱਦੜਬਾਹਾ ਮਾਰਕੀਟ ਕਮੇਟੀ ਦੇ ਵਿੱਚ ਬੈਠਾ, ਕੋਈ ਕਣਕ ਨਹੀਂ ਤੁਲ ਰਹੀ। ਜੋ ਕੋਈ ਇੰਸਪੈਕਟਰ ਭੇਜਦੇ ਆ, ਪ੍ਰਾਈਵੇਟ ਬੰਦੇ ਰੱਖੇ ਆ ਆ ਕੇ ਬੋਲੀ ਲਾਉਣਾ, ਕੋਈ ਵੀ ਨਹੀਂ ਆ ਰਿਹਾ, ਨਾ ਕੋਈ ਬੋਲੀ ਲਾਉਂਦਾ। ਮ- ਮਿਕਸਚਰ ਪਹਿਲਾਂ ਦਸ ਗਿਆਰਾਂ ਸੀਗਾ, ਹੁਣ ਕਿ ਬਾਈ ਕੱਢਦੇ, ਇਹਨਾਂ ਦੀਆਂ ਮਸ਼ੀਨਾਂ ਖਰਾਬ ਹੈ। ਇਹ ਸਾਰੇ ਰਲੇ ਮਿਲੇ ਹੋਏ ਆ ਜੀ। ਰਲੇ ਮਿਲੇ ਹੋਣ ਕਰਕੇ ਇਹ ਕਿਸਾਨਾਂ ਨੂੰ ਖਰਾਬ ਕਰਦੇ। ਉੱਤੋਂ ਬਾਰਿਸ਼ ਪੈ ਰਹੀ, ਨਮੀ ਹੋਰ ਵੀ ਵਧੂਗੀ। ਇਸ ਕਰਕੇ ਕਣਕ ਇਸ ਤੋਂ ਵੀ ਜ਼ਿਆਦਾ ਮੌਚਰ ਵਧੂਗਾ, ਕਣਕ ਖਰਾਬ ਹੋਊਗੀ। ਕਿਸਾਨ ਅਸੀਂ ਤਾਂ ਧਰਨਾ ਦੇਵਾਂਗੇ ਜੀ, ਪੰਜਾਬ ਸਰਕਾਰ ਦੇ ਵਿਰੁੱਧ ਦੇਵਾਂਗੇ, ਇਹ ਮਾਰਕੀਟ ਕਮੇਟੀ ਦੇ ਅਫਸਰਾਂ ਦੇ ਵਿਰੁੱਧ ਵੀ ਧਰਨਾ ਦੇਵਾਂਗੇ ਜੀ। ਜਿੰਨਾ ਵੀ ਸਾਥੋਂ ਹੋ ਸਕਿਆ ਸੜਕ ਜਾਮ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਕੁਲਦੀਪ ਸਿੰਘ ਨੇਤਾ, ਬੀਕੇਯੂ ਖੋਸਾ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ। ਜਿਹੜਾ ਕਿ ਗਿੱਦੜਬਾਹਾ ਮੰਡੀ ਦੇ ਵਿੱਚ ਅੱਜ ਡੂਢ ਡੂਢ ਹਫ਼ਤਾ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ, ਕਿਸੇ ਦਾ ਭਾਅ ਨਹੀਂ ਲੱਗ ਰਿਹਾਗਾ। ਕਦੇ ਦਾ ਕਹਿ ਦਿੰਦੇ ਤੁਹਾਡਾ ਜਿਹੜਾ ਚੌਦਾਂ ਆਉਂਦਾ ਸੀਗਾ, ਉਹਨੂੰ ਅੱਜ ਇਹਨਾਂ ਦੀਆਂ ਮਸ਼ੀਨਾਂ ਖਰਾਬ ਆ, ਬਾਈ ਬਾਈ ਕੱਢੀ ਜਾਂਦੇ ਆ।
ਬਾਂਸਲ, ਗਿੱਦੜਬਾਹਾ ਮੰਡੀ, ਲੋਕਲ ਮੰਡੀ ਦੇ ਵਿੱਚ ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ। ਕਿਸਾਨਾਂ ਦੀ ਜਿਹੜੀ ਕਣਕ ਹੈ, ਆਲਮੋਸਟ ਤੇਰਾਂ ਤਰੀਕ ਤੋਂ ਮੰਡੀਆਂ ਦੇ ਵਿੱਚ ਆਈ ਹੋਈ ਹੈ। ਅੱਜ ਉੱਨੀ ਤਰੀਕ ਹੋ ਗਈ, ਪਰ ਹਜੇ ਤੱਕ ਕੋਈ ਭਾਅ ਨਹੀਂ ਲੱਗ ਰਹੇ। ਜੇ ਕੋਈ ਇੱਕਾ ਦੁੱਕਾ ਕੋਈ ਸੌ ਪੰਜਾਹ ਕੱਟਣ ਲੱਗਿਆ ਤਾਂ ਕੀ ਕਹਿਣਾ। ਪਰ ਅਸੀਂ ਬਹੁਤ ਮਾਰਕ ਸੈਕਟਰੀ ਮਾਰਕੀਟ ਕਮੇਟੀ ਨੂੰ ਬੇਨਤੀ ਕੀਤੀ ਕੱਲ੍ਹ ਕਿ ਸਾਨੂੰ ਸਰ ਮੋਇਸਚਰ ਮੀਟਰਾਂ 'ਚ ਫਰਕ ਲੱਗਦਾ ਹੈ। ਵੇਅਰ ਹਾਊਸ ਏਜੰਸੀ ਦੇ ਜਿਹੜੇ ਇੰਸਪੈਕਟਰ ਹੈ, ਪਰ ਉਹ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਕਹਿੰਦੇ ਵੀ ਸਾਡੇ ਕੋਲ ਕੋਈ ਆਪਦੇ ਮੋਇਸਚਰ ਮੀਟਰ ਲਿਆਉਣ ਦੇ ਅਖਤਿਆਰ ਨਹੀਂ ਤੇ ਤੁਸੀਂ ਜਿਹੜੇ ਮੋਇਸਚਰ ਮੀਟਰ ਮਾਰਕੀਟ ਕਮੇਟੀ ਦੇ ਯੂਜ਼ ਕਰੋ। ਤੇ ਅਸੀਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦੇ ਹਾਂ, ਬਾਰਦਾਨਾ ਵੀ ਜਿਹੜਾ ਅੱਜ ਸਾਡੇ ਕੋਲੇ ਆਇਆ, ਤੇ ਇਦੋਂ ਪਹਿਲਾਂ ਬਾਰਦਾਨਾ ਵੀ ਮੰਡੀਆਂ ਦੇ ਵਿੱਚ ਨਹੀਂ ਆਇਆ ਸੀ। ਤੇ ਜਿਹੜਾ ਕਿਸਾਨ ਤੇ ਆੜ੍ਹਤੀਆ, ਮਜ਼ਦੂਰ ਸਾਰੇ ਬਹੁਤ ਪਰੇਸ਼ਾਨ ਚੱਲ ਰਹੇ।
ਬਲਜੀਤ ਸਿੰਘ, ਮੰਡੀ ਸੁਪਰਵਾਈਜ਼ਰ, ਮੇਨ ਮੰਡੀ ਮੇਰੀ ਇੱਥੇ ਆਪਣੀ ਡਿਊਟੀ ਹੈਗੀ ਹੈ। ਤੇ ਅ, ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਮਤਲਬ ਕਿ ਐਂਟਰੀ ਹੁੰਦੀ ਹੈ ਮਤਲਬ ਆਪਣੇ ਮੰਡੀ ਦੇ ਵਿੱਚ ਕਣਕ ਦੀ, ਉਹ ਸਰਕਾਰ ਦੀ ਪਾਲਿਸੀ ਮੁਤਾਬਕ ਜੋ ਹਦਾਇਤਾਂ ਉਸ ਮੁਤਾਬਕ ਹੁੰਦੀ ਹੈ। ਤੇ ਜੋ ਕੋਈ ਜ਼ਿਆਦਾ ਮੋਇਸਚਰ ਵਾਲੀ ਹੈ ਵੀ ਬਹੁਤ ਸਾਰੇ ਜਿਹੜੇ ਆ ਅਸੀਂ ਇੱਥੋਂ ਵਾਪਸ ਵੀ ਕਰ ਦਿੰਦੇ ਆ, ਮੁਲਾਜ਼ਮ ਬੈਠੇ ਹੋਏ ਆ ਵੀ ਉਹ ਮਤਲਬ ਇੱਥੇ ਨਹੀਂ ਉਤਾਰਨ ਦਿੰਦੇ। ਤੇ ਜਿਹੜੀ ਪਰਚੇਜ ਦੀ ਜਾਂ ਖਰੀਦ ਦੀ ਗੱਲ ਆ, ਇਹਨੂੰ ਭਾਅ ਲਾਉਣ ਦਾ ਜਿਹੜਾ ਕੰਮ ਏਜੰਸੀ ਦਾ ਹੁੰਦਾ ਹੈ ਤੇ ਏਜੰਸੀ ਨੂੰ ਤਾਲਮੇਲ ਦੇ ਵਿੱਚ ਲੈ ਕੇ ਬਾਰ-ਬਾਰ ਉਹਨਾਂ ਨਾਲ ਤਾਲਮੇਲ, ਉਹਨਾਂ ਨੂੰ ਹਦਾਇਤ ਕਰਕੇ ਜਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਬੋਲੀ ਲਵਾ- ਲਾਉਣ ਦੇ ਵਿੱਚ ਜਿਹੜਾ ਆਪਣੀ ਮਾਰਕੀਟ ਕਮੇਟੀ ਹੈਗੀ ਆ, ਉਹ ਆਪਦਾ ਪੁਰਜੋਰ ਜਿਹੜੀ ਕੋਸ਼ਿਸ਼ ਕਰ ਰਹੀ ਹੈ, ਬੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਤੇ ਤਾਂ ਕਿ ਕਿਸੇ ਵੀ ਕਿਸਾਨ ਨੂੰ, ਆੜ੍ਹਤੀਏ ਨੂੰ ਜਾਂ ਮਜ਼ਦੂਰ ਨੂੰ ਜਿਹੜਾ ਮਤਲਬ ਕਿ ਕਿਸੇ ਤਰ੍ਹਾਂ ਦੀ ਮਤਲਬ ਪਰੇਸ਼ਾਨੀ ਨਾ ਆਵੇ।